ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਡਾਕਟਰ ਅੰਕਿਤਾ। ਅੱਜ ਆਪਾਂ ਤੁਹਾਨੂੰ ਇੰਟਰੋਡਿਊਸ ਕਰਵਾਉਣ ਲਈ ਆਏ ਹਾਂ ਸਾਡੇ clinic Meti Electro Homeopathy Clinic and Research Centre ਦੇ ਨਾਲ। ਆਜੋ ਆਪਾਂ ਚੱਲੀਏ। ਇਹ ਹੈ ਸਾਡੀ ਲੈਬ। ਹੁਣ ਤੁਸੀਂ ਸੋਚੋਗੇ ਕਲੀਨਿਕ ਦੇ ਵਿੱਚ ਲੈਬ ਦਾ ਕੀ ਕੰਮ ਹੈ? ਮੈਂ ਪਹਿਲਾਂ ਹੀ ਦੱਸਿਆ ਨਾ, ਆ ਰਿਸਰਚ ਸੈਂਟਰ ਵੀ ਹੈ। ਦੇਖੋ, ਹੁਣ ਦਵਾਈਆਂ ਕਿਸੇ ਕਿਸੇ ਕੰਪਨੀ ਚੋਂ ਬਣ ਕੇ ਆਣਗੀਆਂ ਤਾਂ ਆਪਾਂ ਨੂੰ ਕਿੱਦਾਂ ਪਤਾ ਲੱਗੂਗਾ ਕਿੰਨੀਆਂ ਕੁ ਸੇਫ ਨੇ? ਸੋ ਉਹਦੇ ਆਪਾਂ ਮੈਡੀਸਿਨਸ ਵੀ ਸਾਰੀਆਂ ਖੁਦ ਤਿਆਰ ਕਰੀਦੀਆਂ ਨੇ। ਸਾਡੀਆਂ ਮਸ਼ੀਨਰੀਜ਼ ਤੁਹਾਡੇ ਸਾਹਮਣੇ ਨੇ, ਇੱਕ ਇੱਕ ਚੀਜ਼ ਆਪਣੇ ਹੱਥੀਂ ਤਿਆਰ ਕਰੀਦੀ ਹੈ ਤਾਂ ਕਿ ਕੋਈ ਅਡਲਟ੍ਰੇਸ਼ਨ ਦਾ ਖਤਰਾ ਨਾ ਹੋਵੇ, ਤੁਹਾਡੇ ਤੱਕ ਸਭ ਤੋਂ ਵੱਧ ਸੇਫ ਦਵਾਈਆਂ ਪਹੁੰਚਾਈਆਂ ਜਾ ਸਕਣ। ਲੈਬ ਦੇ ਵਿੱਚੋਂ ਮੈਡੀਸਿਨਸ ਬਣ ਕੇ ਆਉਂਦੀਆਂ ਨੇ ਆਪਣੇ ਕੋਲ ਡਿਸਪੈਂਸਰੀ ਵਿੱਚ, ਇਸ ਤਰ੍ਹਾਂ ਇੱਕ ਇੱਕ ਲੀਟਰ ਦੀਆਂ ਬੋਟਲਸ ਦੇ ਵਿੱਚ। ਉਸ ਤੋਂ ਬਾਅਦ ਆਪਾਂ ਪੇਸ਼ੈਂਟਸ ਨੂੰ ਇਸ ਤਰ੍ਹਾਂ ਤੀਹ ਐਮ ਐਲ ਦੀ ਬੋਟਲ ਦੇ ਵਿੱਚ ਕਨਵਰਟ ਕਰਕੇ ਦਿੰਦੇ ਹਾਂ, ਡਿਪੈਂਡਿੰਗ ਔਨ the need. ਹੁਣ ਆਪਾਂ ਹਰ ਇੱਕ ਪੇਸ਼ੈਂਟ ਨੂੰ ਇੱਕ ਤਰ੍ਹਾਂ ਦੀ ਮੈਡੀਸਿਨ ਨਹੀਂ ਦੇਣੀ ਹੁੰਦੀ, ਕਈਆਂ ਨੂੰ ਇਸ 'ਚ ਦੋ ਜਾਂ ਤਿੰਨ ਤਰ੍ਹਾਂ ਦੇ ਮਿਕਸਚਰਸ ਵੀ ਮਿਕਸ ਕਰਕੇ ਦਿੰਦੇ ਹਾਂ। ਇਹ ਹੈ ਐਸ ਅਠਾਰਾਂ, ਇਹ ਮੈਡੀਸਿਨ ਆਪਣੀ ਯੂਜ਼ ਹੁੰਦੀ ਆ ਕ੍ਰੋਨਿਕ ਪੇਨਸ ਦੇ ਲਈ। ਇਸੇ ਤਰ੍ਹਾਂ ਬਾਕੀ ਸਾਰੀਆਂ ਮੈਡੀਸਿਨਸ ਅਲੱਗ-ਅਲੱਗ ਡਿਸੀਜ਼ਸ ਦੇ ਲਈ ਯੂਜ਼ ਹੁੰਦੀਆਂ ਨੇ।
हाँ।
नमस्कारम। स- अ, पहले दो महीने पहले ही जैसे मैं काफ़ी अप्स एंड डाउन्स, मेंटली ज़्यादा डिस्टर्ब सी थी, बट अब बीस दिन में ही काफ़ी असर हुआ था और अब दो महीने बाद मैं काफ़ी स्टेबल हूँ और अब कोई प्रॉब्लम नहीं आ रही है मुझे। फियर काइंड ऑफ रेड रहती थी।
आपको जैसे वो फ़ियर लगता था कि कोई ब्लैक मैजिक हो गया या, है ना?
हाँ। हाँ जी, हाँ जी। वो मैं डर ही रहती थी और वो जो वहम थे वो अब निकल गए हैं, अब मैं काफ़ी ठीक हूँ।
आपकी नींद वगैरह सब ठीक हो गई?
हाँ, काफ़ी अच्छे से नींद आती है और जैसे फिज़िकल एक्टिविटी पे बेस्ड जितना होता है उतने उस हिसाब से नींद आती है। अब अच्छा खुश है रहती हूँ और माइंड भी बहुत स्टेबल है।
हम्म। तो क्या कहना चाहेंगे कि आपको कैसा लगा ट्रीटमेंट के बाद?
बहुत अच्छा ट्रीटमेंट है और काफ़ी जल्दी ही उसका असर दिखता है। आप अ, आपके आसपास वाले लोगों को भी दिखता है और आपको खुद को भी पता चलता है। आपसे मतलब अंदर से बॉडी जो है वो काफ़ी स्टेबल हो जाती है और खुश खुश रहते हैं आप।
ਸਰ, ਇਹ ਪਹਿਲਾਂ ਬੋਲਦਾ ਵੀ ਨਹੀਂ ਸੀ।
हाँ जी।
ਇਹ ਆਈ ਕੰਟੈਕਟ ਵੀ ਨਹੀਂ ਕਰਦਾ ਸੀ। ਵੀ ਸੰਗਦਾ ਬਹੁਤ ਸੀ।
ठीक है। हाँ जी, हाँ जी।
ਵੀ ਸਕੂਲ 'ਚ ਵੀ ਟੀਚਰ ਕਹਿੰਦੇ ਸੀ ਵੀ ਇਹ ਸਾਡੇ ਨਾਲ ਬੋਲਦਾ ਨਹੀਂ ਹੈ।
ठीक है जी।
ਪੜ੍ਹਨ 'ਚ ਵੀ ਬਹੁਤ ਉਹ ਸੀ, ਵੀ ਪੜ੍ਹਨਾ ਤਾਂ ਕੀ ਸੀ ਜਦੋਂ ਬੋਲਦਾ ਹੀ ਨਹੀਂ ਸੀ, ਵੀ ਸੰਗੀ ਜਾਂਦਾ ਸੀ।
हाँ जी, हाँ जी। हाँ जी, हाँ जी। ठीक है।
ਫਿਰ ਅਸੀਂ ਤੁਹਾਡੇ ਬਾਰੇ ਪਤਾ ਲੱਗਿਆ ਜੀ, ਮੈਟੀ ਹੋਸਪਿਟਲ ਬਾਰੇ ਪਤਾ ਲੱਗਿਆ, ਨੈੱਟ ਤੋਂ ਸਰਚ ਕੀਤਾ, ਫਿਰ ਤੁਹਾਡੇ ਕੋਲ ਆਏ ਅਸੀਂ।
हाँ जी। जी जी। हाँ जी। हाँ जी।
ਹੁਣ ਦੋ ਮਹੀਨੇ ਹੋ ਗਏ ਜੀ ਇਹਨੂੰ ਦਵਾਈ ਤੁਹਾਡੇ ਤੋਂ ਲੈ ਰਹੇ। ਦਵਾਈ ਵੀ ਕੋਈ ਇੱਦਾਂ ਦੀ ਹੈ ਨਹੀਂ ਵੀ ਬੱਚਾ ਨਹੀਂ ਲੈ ਸਕਦਾ, ਕੋਈ ਕੌੜੀ ਨਹੀਂ ਹੈ।
ਹਾਂਜੀ।
ਸਿਰਫ ਇੱਕ ਬੂੰਦਾਂ ਪਾਣੀ 'ਚ ਪਾ ਕੇ ਦੇਣੀਆਂ ਨੇ ਬੱਚੇ ਨੂੰ।
ਹਾਂਜੀ ਹਾਂਜੀ।
ਅਤੇ ਹੁਣ ਇਹਨੂੰ ਪੰਜਾਹ ਪਰਸੈਂਟ ਫਰਕ ਪੈ ਗਿਆ ਜੀ, ਬੋਲਣ ਵੀ ਲੱਗ ਗਿਆ ਜੀ, ਕਾਫੀ ਕੁਛ ਆਈ ਕੰਟੈਕਟ ਵੀ ਕਰਨ ਗਿਆ, ਸੰਗਣ ਸੰਗਦਾ ਵੀ ਨਹੀਂ ਹੈ ਜੀ।
ਠੀਕ।
ਅੱਗੇ ਤਾਂ ਬਾਹਰ ਜਾਂਦਾ ਨਹੀਂ ਸੀ, ਸੰਗਦਾ ਬਹੁਤ ਸੀ ਜੀ। ਬਹੁਤ ਜ਼ਿਆਦਾ ਠੀਕ ਹੋ ਗਿਆ ਜੀ ਹੁਣ ਇਹ।
ਇਸ ਤੋਂ ਇਲਾਵਾ ਇਹਦੀ ਕੋਈ ਹੋਰ ਸਿਹਤ ਦੇ ਵਿੱਚ ਸੁਧਾਰ ਹੋਇਆ ਜੀ, ਜਿਵੇਂ ਅੱਗੇ ਇਹਨੂੰ ਕੋਈ ਕਬਜ਼ ਵਗੈਰਾ ਵੀ ਰਹਿੰਦੀ ਸੀ?
ਹਾਂ, ਕਬਜ਼ ਵੀ, ਕਬਜ਼ ਕਾਫੀ ਰਹਿੰਦੀ ਸੀ ਜੀ ਇਹਨੂੰ, ਵੀ ਭੱਜ ਨੱਠ ਘੱਟ ਕਰਦਾ ਸੀ।
ਹਾਂਜੀ।
ਹੁਣ ਫਿਟਨੈਸ ਵੀ ਠੀਕ ਹੈ ਜੀ ਇਹਦੀ, ਵੀ ਸਮਝਦਾ ਵੀ, ਸ਼ਾਰਪ ਵੀ ਹੋ ਗਿਆ ਜੀ, ਅੱਗੇ ਨਾਲੋਂ ਤੇਜ਼ ਹੋ ਗਿਆ ਜੀ ਬਹੁਤ ਜ਼ਿਆਦਾ।
ਹਾਂਜੀ। ਹਾਂਜੀ ਨਿਖਿਲ ਜੀ, ਜਿਹੜਾ ਤੁਹਾਡੇ ਬੱਚਿਆਂ ਦਾ ਅਗਮਵੀਰ ਜੀ ਅਤੇ ਅਨੰਤਵੀਰ, ਹਾਂਜੀ ਹਾਂਜੀ, ਇਹਨਾਂ ਦਾ ਜਿਹੜਾ ਇਲਾਜ ਚੱਲ ਰਿਹਾ ਸੀਗਾ, ਤੁਸੀਂ ਉਸ ਮਤਲਬ ਟਰੀਟਮੈਂਟ ਨੂੰ ਲੈ ਕੇ ਕਿੰਨੇ ਕੁ ਸੈਟਿਸਫਾਈ ਹੋ ਜਾਂ ਕੀ ਦੱਸਣਾ ਚਾਹੋਗੇ ਕੁਛ, ਮਤਲਬ ਕਿਸ ਤਰ੍ਹਾਂ ਰਿਹਾ ਤੁਹਾਡਾ ਅਨੁਭਵ, ਕਿੰਨੇ ਠੀਕ ਮਹਿਸੂਸ ਕਰਦੇ ਆ ਬੱਚਿਆਂ ਨੂੰ?
ਹਾਂਜੀ, ਅਗਮਦੀਪ ਨਾਲ। ਜਿਹੜਾ ਅਨੰਤਵੀਰ ਹੈ, ਜਿਹੜਾ ਮੇਰਾ ਛੋਟਾ ਬੇਟਾ, ਇਹਦੇ 'ਚ ਤਾਂ ਮਤਲਬ ਅੱਸੀ ਟੂ ਨੱਬੇ ਪਰਸੈਂਟ ਰਿਕਵਰੀ ਆ।
ਹਾਂਜੀ। ਹਾਂਜੀ।
ਅਤੇ ਜਿਹੜਾ ਅਗਮ ਹੈ, ਇਹਦੀ ਸਪੀਚ ਕਲੈ ਦੋਨਾਂ ਦੀ ਸਪੀਚ ਕਲੈਰਿਟੀ ਦੀ ਪ੍ਰੋਬਲਮ ਸੀ ਜ਼ਿਆਦਾ, ਅਤੇ ਇਹਦੀ ਤਾਂ, ਅਗਮ ਦੀ ਤਾਂ ਬਿਲਕੁਲ ਹੀ ਸਪੀਚ ਕਲੈਰਿਟੀ ਬਿਲਕੁਲ ਕਲੀਅਰ ਆ, ਮਤਲਬ ਪੂਰਾ ਸਮਝ ਆਉਂਦਾ।
ਹਾਂਜੀ।
ਜਦੋਂ ਪਹਿਲਾਂ ਜਦੋਂ ਅਸੀਂ ਆਏ ਸੀਗੇ, ਉਦੋਂ ਕਾਫੀ ਇਹਨਾਂ 'ਚ ਡੈਫੀਸ਼ੀਐਂਸੀ ਸੀਗੀ, ਏ ਡੀ ਐਚ ਡੀ ਦੀ ਵੀ ਇਹਨਾਂ ਨੂੰ ਪ੍ਰੋਬਲਮ ਸੀ, ਥੋੜ੍ਹਾ ਜਿਹਾ ਟਿਕ ਕੇ ਨਹੀਂ ਬੈਠਦੇ ਸੀਗੇ ਬੱਚੇ, ਅਤੇ ਹਾਈਪਰ ਐਕਟਿਵ, ਜਿਵੇਂ ਸਾਰੇ ਅਵੇਅਰ ਹੀ ਆ ਵੀ ਏ ਡੀ ਐਚ ਡੀ ਕੀ ਹੁੰਦਾ।
ਹਾਂਜੀ ਹਾਂਜੀ। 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 ਹਾਂਜੀ।
ਅਤੇ ਕਾਫੀ ਸਾਨੂੰ ਉਹਦੇ 'ਚੋਂ ਮਤਲਬ ਕਿ ਇਹ ਤਾਂ ਐਂ ਲੱਗਦਾ ਵੀ ਹੰਡਰਡ ਪਰਸੈਂਟ ਕਲੀਅਰ ਹੈ, ਠੀਕ ਹੈ ਮਤਲਬ।
ਹਾਂਜੀ ਹਾਂਜੀ। ਬਿਲਕੁਲ। ਹਾਂਜੀ ਹਾਂਜੀ। ਜਿਵੇਂ ਹੁਣ ਫਰਜ਼ ਕਰੋ ਆਪਾਂ, ਬੇਟਾ ਤੁਹਾਡਾ ਨਾਮ ਕੀ ਹੈ?
ਗਗਨਦੀਪ।
ਅਗਮਦੀਪ। ਬੇਟਾ ਤੁਹਾਡਾ ਨਾਮ?
ਅਨੰਤਵੀਰ।
ਅਨੰਤਵੀਰ। ਅਤੇ ਅਗਮਦੀਪ ਦਾ ਲਗਭਗ ਕਾਫੀ ਕਲੈਰਿਟੀ ਆ ਗਈ ਹੈ।
ਹਾਂਜੀ ਹਾਂਜੀ ਹਾਂਜੀ।
ਅਤੇ ਮੈਡਮ ਤੁਸੀਂ ਵੀ ਦੱਸਣਾ ਚਾਹੋਗੇ ਬੱਚੇ ਨੂੰ, ਹਾਂ, ਬੱਚੇ 'ਚ ਕੀ ਕੀ ਚੇਂਜਸ ਆਈਆਂ ਜਿਵੇਂ?
ਹਾਂਜੀ। ਇਹਨਾਂ ਦੀ ਜਿਵੇਂ ਇਹਨਾਂ ਨੇ ਦੱਸਿਆ ਵੀ ਸਿਟਿੰਗ ਦੀ ਇਹਨਾਂ ਦਾ ਇਸ਼ੂ ਸੀਗਾ, ਵੀ ਉਹ ਬਿਲਕੁਲ ਸਹੀ ਹੋਇਆ ਹੁਣ, ਵੀ ਅਸੀਂ ਸੈਟਿਸਫਾਈਡ ਹਾਂ।
ਹਾਂ। ਹਾਂ।
ਜ਼ਿਆਦਾ ਹੈਗੀਆਂ ਸਪੀਚ ਕਲੈਰਿਟੀ ਤੋਂ, ਅਤੇ ਇਹਨਾਂ ਦੀ ਕੋਆਰਡੀਨੇਸ਼ਨ 'ਚ ਵੀ ਬਹੁਤ ਜ਼ਿਆਦਾ ਵੀਕ ਸੀਗੇ ਕੋਆਰਡੀਨੇਸ਼ਨ 'ਚ, ਉਹ ਇਹਨਾਂ ਦੀ ਬਹੁਤ ਜ਼ਿਆਦਾ ਇੰਪਰੂਵ ਹੋਈ ਆ।
ਹੂੰ। ਹਾਂ। ਸੋਸ਼ਲਾਈਜੇਸ਼ਨ।
ਹਾਂਜੀ, ਸੋਸ਼ਲਾਈਜੇਸ਼ਨ ਵੀ ਬਹੁਤ ਜ਼ਿਆਦਾ ਇੰਪਰੂਵ ਹੋਈ ਆ।
ਇੰਟਰੈਕਟ ਪਹਿਲਾਂ ਘੱਟ ਕਰਦੇ ਸੀਗੇ, ਹੁਣ ਤਾਂ
ਹਾਂਜੀ।
ਇੰਟਰੈਕਸ਼ਨ।
ਇੰਟਰੈਕਸ਼ਨ ਮਤਲਬ ਕਿ ਸਾਨੂੰ ਕੋਈ ਪ੍ਰੋਬਲਮ ਹੀ ਨਹੀਂ, ਜ਼ਰੂਰਤ ਤੋਂ ਜ਼ਿਆਦਾ ਹੁਣ ਵਧੀਆ, ਮਤਲਬ ਜ਼ਿਆਦਾ ਵਧੀਆ, ਪੂਰੇ ਵੱਡੇ ਬੱਚਿਆਂ ਨਾਲ ਵੀ, ਛੋਟਿਆਂ ਨਾਲ, ਸਭ ਨਾਲ ਇੰਟਰੈਕਟ ਬਹੁਤ ਵਧੀਆ ਕਰਦੇ ਆ ਹੁਣ ਤਾਂ।
ਹਾਂ ਹਾਂਜੀ। ਠੀਕ ਹੈ ਜੀ।
ਹਾਂਜੀ।
ਅਤੇ ਤੁਸੀਂ ਕੁਛ ਕਹਿਣਾ ਚਾਹੋਗੇ ਲਾਸਟ 'ਤੇ, ਕੁਛ ਮੈਸੇਜ ਦੇਣਾ ਚਾਹੋਗੇ?
ਮੈਸੇਜ ਇਹੀ ਹੈ ਵੀ ਇੱਕ ਵਾਰੀ ਜ਼ਰੂਰ ਆਓ ਜੇ ਤੁਹਾਡੇ ਬੱਚਿਆਂ 'ਚ ਕੋਈ ਪ੍ਰੋਬਲਮ ਹੈ ਇੱਦਾਂ ਦੀ, ਔਟਿਜ਼ਮ ਦੀ ਜਾਂ ਏ ਡੀ ਐਚ ਡੀ ਦੀ, ਇੱਦਾਂ ਦੇ ਸਪੀਚ ਕਲੈਰਿਟੀ ਦੀ, ਕਿਉਂਕਿ ਮੋਸਟਲੀ ਅੱਜ ਕੱਲ੍ਹ ਬਿਮਾਰੀਆਂ ਇੱਦਾਂ ਦੀਆਂ ਹੈ ਪਰ ਪੇਰੈਂਟਸ ਨੋਟ ਨਹੀਂ ਕਰ ਪਾਉਂਦੇ।
ਹਾਂਜੀ।
ਤੁਸੀਂ ਅਬਜ਼ਰਵ ਕਰਕੇ, ਅਸੀਂ ਵੀ ਵੀਡੀਓ ਦੇਖ ਕੇ ਇੱਦਾਂ ਹੀ ਆਏ ਸੀਗੇ ਅਤੇ ਸਾਨੂੰ ਬਹੁਤ ਮਤਲਬ ਫਰਕ ਲੱਗਿਆ।
ਹਾਂਜੀ।
ਅਤੇ ਆਉਣਾ ਚਾਹੀਦਾ ਜੇ ਤੁਹਾਡੇ ਬੱਚੇ ਨੂੰ ਵੀ ਇੱਦਾਂ ਦਾ ਕੋਈ ਡਿਸਆਰਡਰ ਹੈਗਾ, ਤੁਸੀਂ ਪਹਿਲਾਂ ਉਹਨਾਂ ਨੂੰ ਚੈੱਕ ਕਰੋ, ਅਬਜ਼ਰਵ ਕਰੋ, ਜੇ ਤੁਹਾਨੂੰ ਲੱਗਦਾ ਇੱਥੇ ਜ਼ਰੂਰ ਵਿਜ਼ਿਟ ਕਰੋ।
ਹਾਂਜੀ।
ਡਾਕਟਰ ਸਾਹਿਬ ਪੂਰੇ ਹੈਲਪਫੁਲ ਹੈ ਅਤੇ ਪੂਰਾ ਕੋਆਪਰੇਟ ਕਰਦੇ ਆ।
Thank you ਜੀ।
ਹਾਂਜੀ ਹਾਂਜੀ ਹਾਂਜੀ।
ਸਰ, ਤੁਸੀਂ ਬੇਟੇ ਦੀ ਦਵਾਈ ਲੈ ਰਹੇ ਹੋ? ਠੀਕ ਹੈ। ਸਰ, ਦੱਸੋਗੇ ਕੁਛ ਕਿੰਨਾ ਟਾਈਮ ਤੋਂ ਤੁਸੀਂ ਮੈਡੀਸਿਨ ਲੈ ਰਹੇ ਹੋ?
ਅਸੀਂ ਦੋ ਮਹੀਨਿਆਂ ਤੋਂ ਲੈ ਰਹੇ ਹਾਂ ਜੀ।
ਠੀਕ ਹੈ। ਸਰ, ਕੀ ਪ੍ਰੋਬਲਮ ਸੀ ਬੇਟੇ ਨੂੰ?
ਅਤੇ ਉਹਨੂੰ ਥੋੜ੍ਹੀ ਜਿਹੀ ਬੋਲਣ 'ਚ ਦਿੱਕਤ ਆਉਂਦੀ ਸੀਗੀ ਅਤੇ ਜਦੋਂ ਉੱਚੀ ਆਵਾਜ਼ 'ਚ ਬੋਲਦੇ ਸੀ, ਉਦੋਂ ਥੋੜ੍ਹੀ ਆਵਾਜ਼ ਨਹੀਂ ਨਿਕਲਦੀ ਸੀ ਉਹਨਾਂ ਦੀ, ਅਤੇ ਹੁਣ ਬਹੁਤ ਨੋਰਮ ਬਹੁਤ ਫਰਕ ਪੈ ਗਿਆ ਜੀ, ਨੋਰਮਲ ਹੋ ਗਏ। ਅਤੇ ਹੁਣ ਅਸੀਂ ਕੁਛ ਥੋੜ੍ਹੇ ਦਵਾਈ ਨਹੀਂ ਸਾਥੋਂ ਢੰਗ ਤਰੀਕੇ ਨਾਲ ਦਿੱਤੀ ਗਈ ਪਿਛਲੇ ਦੋ ਹਫ਼ਤਿਆਂ ਤੋਂ ਜੀ, ਅਤੇ ਹੁਣ ਅਸੀਂ ਦੁਬਾਰੇ ਚੈੱਕਅਪ ਕਰਾਉਣ ਆਏ ਹਾਂ ਜੀ ਅਤੇ ਦੁਬਾਰੇ ਦਵਾਈ ਲੈਣ ਆਏ ਹਾਂ ਜੀ ਹੁਣ।
ਖੁਸ਼ ਹੋ ਸਰ ਤੁਸੀਂ?
ਹਾਂਜੀ ਹਾਂਜੀ, ਪੂਰੇ ਸੈਟੀਫਾਈ, ਹਾਂਜੀ ਹਾਂਜੀ, ਬਹੁਤ ਫਰਕ ਪੈ ਗਿਆ ਜੀ ਹੁਣ।
ਸੈਟੀਫਾਈ ਹੋ ਤੁਸੀਂ? ਠੀਕ ਹੈ।
ਤੁਹਾਡੇ ਬੱਚੇ ਨੂੰ ਕਿੰਨੀ ਕੁ ਫਰਕ ਲੱਗ ਰਿਹਾ? ਔਟਿਜ਼ਮ ਹੈ ਨਾ ਇਹਨੂੰ?
ਹਾਂਜੀ।
ਹਾਂਜੀ ਮੈਮ।
ਬੱਚੇ ਨੂੰ ਮੀਨਿੰਗ ਆਫਟਰ ਮੈਡੀਸਨ ਮੈਨੂੰ ਲੱਗ ਰਿਹਾ ਹੈ ਕਿ ਉਹਨੂੰ ਥਰਟੀ ਟੂ ਫੋਰਟੀ ਪਰਸੈਂਟ ਤੱਕ ਫਰਕ ਹੈ।
ਕਿੰਨੇ ਮੰਥ ਦੀ ਮੈਡੀਸਨ ਲੈ ਲਈ ਮੈਮ ਤੁਸੀਂ?
ਅਸੀਂ ਅਰਾਊਂਡ ਥ੍ਰੀ ਮੰਥ ਇਹ ਮੈਡੀਸਨ ਲੈ ਚੁੱਕਾ ਹੈ।
ਥ੍ਰੀ ਮੰਥਸ ਵਿੱਚ ਤੁਹਾਨੂੰ ਲੱਗ ਰਿਹਾ ਤੁਹਾਡੇ ਬੱਚੇ 'ਚ ਫਰਕ ਹੈ?
ਹਾਂਜੀ, ਫਰਕ ਹੈ।
ਕੀ ਕੀ ਚੀਜ਼ ਦਾ ਫਰਕ ਆਇਆ ਮੈਮ?
ਪਹਿਲਾਂ ਇਹ ਬਿਲਕੁਲ ਆਈ ਕੰਟੈਕਟ ਨਹੀਂ ਸੀ ਦਿੰਦਾ, ਪਹਿਲਾਂ ਇਹ ਕੋਈ ਸਾਊਂਡ ਨਹੀਂ ਸੀ ਪ੍ਰਨਾਊਂਸ ਕਰਦਾ।
Okay
ਹੁਣ ਇਹ ਘੱਟੋ ਘੱਟ ਆਪਣੀ ਗੱਲ ਕਹਿਣ ਦੀ ਕੋਸ਼ਿਸ਼ ਕਰਦਾ ਹੈ। ਇਹ ਪੋਟੀ ਟ੍ਰੇਨਡ ਆ ਹੁਣ। ਪਹਿਲਾਂ ਇਹਨੂੰ ਬਿਲਕੁਲ ਇਸ ਚੀਜ਼ ਦੀ ਸੈਂਸ ਨਹੀਂ ਸੀ ਹੈਗੀ। ਸਾਨੂੰ ਲੱਗਦਾ ਹੈ ਕਿ ਇਹ ਸਾਰਾ ਕੁਝ ਮੈਡੀਸਨ ਨਾਲ ਹੀ ਉਹਦੀ ਮੀਨਿੰਗ Like ਹਾਈਪਰ ਐਕਟੀਵਿਟੀ ਵੀ ਘੱਟ ਹੋਈ ਆ। ਹੁਣ ਉਹ ਸਾਡੀ ਗੱਲ ਲਿਸਨ ਕਰਨ ਦੀ ਟਰਾਈ ਵੀ ਕਰਦਾ ਹੈ।
okay
ਅਸੀਂ ਆਵਾਜ਼ ਮਾਰਦੇ ਹਾਂ, ਸਾਡੇ ਕੋਲ ਆਉਂਦਾ ਹੈ।
ਓਕੇ ਮੈਮ, ਤੁਹਾਨੂੰ ਮਤਲਬ ਲੱਗ ਰਿਹਾ ਕਿ ਬੱਚੇ ਸੈਟੀਸਫਾਈਡ ਹੋ ਤੁਸੀਂ?
ਆਲ ਮਤਲਬ ਅਸੀਂ ਸੈਟੀਸਫਾਈ ਹਾਂ ਕਿ ਅਸੀਂ ਸੈਟੀਸਫਾਈ ਹਾਂ ਤੇ ਅਸੀਂ ਮੈਡੀਸਨ ਕੰਟੀਨਿਊ ਕਰਨੀ ਹੈ।
Okay ma'am, thank you ma'am.
ਹਾਂਜੀ।
ਕੀ ਤੁਸੀਂ ਜਾਂ ਤੁਹਾਡੇ ਪਰਿਵਾਰ ਦਾ ਕੋਈ ਵੀ ਵਿਅਕਤੀ ਕਿਸੇ ਕ੍ਰੋਨਿਕ ਡਿਸੀਜ਼ ਨਾਲੋਂ ਗੁਜ਼ਰ ਰਿਹਾ ਹੈ? ਕੀ ਬੱਚਿਆਂ ਦੇ ਵਿੱਚ A D H D ਜਾਂ ਔਟਿਜ਼ਮ ਵਰਗੀਆਂ ਬਿਮਾਰੀਆਂ ਆਉਣੀਆਂ ਸ਼ੁਰੂ ਹੋ ਗਈਆਂ? ਸਾਡਾ ਕਲੀਨਿਕ ਤਾਂ ਤੁਸੀਂ ਦੇਖ ਹੀ ਚੁੱਕੇ ਹੋ, ਸਾਨੂੰ ਵਿਜ਼ਿਟ ਕਰ ਸਕਦੇ ਹੋ ਬੈਸਟ ਰਿਜ਼ਲਟਸ ਦੇ ਲਈ। ਸਾਡੇ ਉਰੇ ਕਲੀਨਿਕ ਐਕਸਪਰਟ ਨੇ doctor Raj Aulakh and one of the best electro homeopathic expert in all over world. ਤੁਸੀਂ ਸਾਨੂੰ ਵਿਜ਼ਿਟ ਕਰਨ ਦੇ ਲਈ ਨੀਚੇ ਦਿੱਤੇ ਨੰਬਰਾਂ ਤੇ ਪਹਿਲਾਂ ਅਪਾਇੰਟਮੈਂਟ ਬੁੱਕ ਕਰ ਸਕਦੇ ਹੋ ਤੇ ਸਾਡਾ ਐਡਰੈਸ ਹੈ nine one nine seven Meti Electro Homeopathic Clinic, J Block, Aerocity. Thank you so much.